ਜੀ ਸਰ ਹਾਂਜੀ ਜੀ ਸਰ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦ ਅ ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਸ਼੍ਰੀਮਤੀ ਅਰਵਜੋਤ ਗਰੇਵਾਲ ਆਈਪੀਐਸ ਇਹਨਾਂ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਤੇ ਮਾੜੇ ਅੰਸ਼ਰਾਂ ਦੇ ਖਿਲਾਫ ਜਿਹੜੀ ਆ ਉਹ ਮੁਹਿੰਮ ਜਿੱਥੇ ਤਰਨਤਾਰਨ ਜ਼ਿਲ੍ਹੇ 'ਚ ਚੱਲ ਰਹੀ ਹੈ ਉੱਥੇ ਸਬਡਿਵੀਜ਼ਨ ਪਿੱਖੀਵਿੰਡ ਦੇ ਵਿੱਚ ਵੀ ਲਗਾਤਾਰ ਜਿਹੜੀ ਇਹ ਮੁਹਿੰਮ ਜਾਰੀ ਹੈ ਉਹਦੇ ਵਿੱਚ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਬਲਟੋਆ ਪੁਲਿਸ ਨੇ ਇਨਫੋਰਮੇਸ਼ਨ ਬੇਸ ਦੇ ਉੱਤੇ ਇੱਕ ਜਿਹੜਾ ਨਾਕਾ ਆ ਉਹ ਆਸਲ ਤਾੜ ਪੁਲ ਡਰੇਨ ਜਿਹੜੀ ਆ ਉੱਤੇ ਉੱਤੇ ਲਗਾਇਆ ਹੋਇਆ ਸੀ ਜਿੱਥੋਂ ਇੱਕ ਵਿਅਕਤੀ ਜਿਹਦਾ ਨਾਮ ਅਮਰਿਤਪਾਲ ਸਿੰਘ ਆ ਜਿਹਨੂੰ ਕਾਬੂ ਕੀਤਾ ਜਿਹੜਾ ਮਾੜੀ ਕੰਬੋਗੇ ਦਾ ਰਹਿਣ ਵਾਲਾ ਆ ਇਹਦੇ ਕੋਲੋਂ ਦੋ ਕਲੌਕ ਪਿਸਟਲ ਜਿਹੜੇ ਮੇਡ ਇਨ ਅਸਟਰੀਆ ਜਿਹੜੇ ਕਿ ਆਪਾਂ ਆ ਆਰਮ ਵੇਖਿਆ ਪੁਰਾਣੀਆਂ ਉਹ ਗਤੀਵਿਧੀਆਂ ਦੇ ਵਿੱਚ ਕਿ ਡਰੋਨ ਵੀ ਪਾਕਿਸਤਾਨ ਤੋਂ ਆਉਂਦੇ ਨੇ ਤੇ ਇੱਕ 9mm ਦਾ ਪਿਸਟਲ ਤੇ ਉਹਦਾ ਮੈਗਜ਼ੀਨ ਤੇ 30000 ਰੁਪਏ ਭਾਰਤੀ ਕਰੰਸੀ ਜਿਹੜੀ ਹੈ ਇਹਦੇ ਕੋਲੋਂ ਜਿਹੜੀ ਆ ਰਿਕਵਰ ਹੋਈ ਆ ਇਸ ਸਬੰਧੀ ਥਾਣਾ ਬਲਟੋਆ ਵੀ ਕੇ ਐਫ ਆਈ ਆਰ ਜਿਹੜੀ ਆ 120 ਜਿਹੜੀ ਉਹ ਦਰਜ ਰਜਿਸਟਰ ਕਰਕੇ ਤੇ ਇਹਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕੀਤਾ ਜਿਹਦਾ 2 ਦਿਨ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ 에ਅਰਕ੍ਰਾਫਟ ਐਕਟ ਵੀ ਜਿਹੜਾ ਉਹ ਲੱਗਾ ਹੋਇਆ ਵਾ ਕਿਉਂਕਿ ਇਹ ਸਮਝਿਆ ਜਾ ਰਿਹਾ ਵੀ ਇਹ ਜਿਹੜੇ ਪਿਸਟਲ ਨੇ ਇਹ ਡਰੋਨ ਲਈ ਪਾਕਿਸਤਾਨੀ ਸਮੱਗਲਰਾਂ ਨਾਲ ਮਿਲ ਕੇ ਜਿਹੜੇ ਮਂਗਾਏ ਨੇ ਤੇ ਇਹ ਇਦਾਂ ਦੇ ਕਾਰੋਬਾਰ ਦਾ ਜਿਹੜਾ ਇਹ ਧੰਦਾ ਕਰਦਾ ਆ ਉਧਰੋਂ ਪਾਕਿਸਤਾਨ ਤੋਂ ਮਂਗਾ ਕੇ ਜਿਹੜੇ ਗੈਰ ਕਾਨੂੰਨੀ ਗਤੀਵਿਧੀਆਂ ਕਰਨ ਵਾਲੇ ਵਿਅਕਤੀਆਂ ਨੂੰ ਇਹ ਸੇਲ ਕਰਦਾ ਹੈ ਸੋ ਇਹਦੀ ਫਰਦਰ ਪ੍ਰੋਸੀਡਿੰਗ ਜਿਹੜੀ ਆ ਤਫ਼ਤੀਸ਼ ਜਿਹੜੀ ਆ ਉਹ ਕਾਨੂੰਨ ਮੁਤਾਬਕ ਤੇ ਜਾਪ ਤੇ ਮੁਤਾਬਕ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਸੋ ਇਹਦੇ ਕੋਲੋਂ ਹੋਰ ਵੀ ਖੁਲਾਸੇ ਹੋਣ ਦੀ ਜਿਹੜੀ ਆ ਪੂਰੀ ਸੰਭਾਵਨਾ ਹੈ। ਸਰ ਇੱਥੇ ਕੋਈ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਆ ਕਿ ਇੱਕ ਚੇਲੇ ਬਹੁਤ ਚਰਚਿਤ ਜਿਹੜਾ ਕਤਲ ਕੇਸ ਹੋਇਆ ਸੀਗਾ ਜਿਹਦੇ ਵਿੱਚ ਚੇਲੇ ਦਾ ਇੱਕ ਲੜਕੇ ਨੂੰ ਅਗਵਾ ਕਰਕੇ ਦਾਣਾ ਮੰਡੀ ਭਿੱਖੀ ਪਿੰਡ ਦੇ ਵਿੱਚ ਮਾਰ ਕੇ ਤੇ ਉਹਦਾ ਕਤਲ ਕਰਕੇ ਉਹਦੀ ਡੈੱਡ ਬੋਡੀ ਛੁੱਟ ਦਿੱਤੀ ਗਈ ਸੀ। ਉਦੀ ਤਫਤੀਸ਼ ਦੌਰਾਨ ਵੀ ਇਹੋ ਜਿਹੜਾ ਮੁੱਖ ਦੋਸ਼ੀ ਦੇ ਤੌਰ ਤੇ ਨਾਮਜ਼ਦ ਹੋਇਆ ਸੀ ਪਰ ਇਹ ਜਮਨਾਈਲ ਹੋਣ ਕਰਕੇ ਉਦੋਂ ਇਹਦੀ ਉਮਰ ਜਿਹੜੀ ਆ ਉਹ ਘੱਟ ਸੀ ਜਮਨਾਈਲ ਦਾ ਫਾਇਦਾ ਲੈ ਕੇ ਉਸ ਮੁਕਦਮੇ ਦੇ ਵਿੱਚ ਇਹ ਜ਼ਮਾਨਤ ਤੇ ਜਿਹੜਾ ਅਦਾਲਤ ਵੱਲੋਂ ਬਾਹਰ ਆ ਚੁੱਕਾ ਪਰੰਤੂ ਉਹ ਇਹਨੇ ਆਪਣੀਆਂ ਜਿਹੜੀਆਂ ਗਤੀਵਿਧੀਆਂ ਉਹ ਖਤਮ ਨਹੀਂ ਕੀਤੀਆਂ ਤੇ ਜਿਹੜੀ ਆ ਸਮਗਲਿੰਗ ਕਰਕੇ ਤੇ ਜਿਹੜੇ ਵੈਪਨ ਆ ਉਹਨਾਂ ਨੂੰ ਹੀ ਵੇਚਦਾ ਰਿਹਾ ਸਰ ਮੋਡਿਊਲ ਪੁੱਛਗੇ ਸੇ ਹੋਰ ਕੋਈ ਕੁਝ ਸਾਹਮਣੇ ਆਇਆ ਕੋਈ ਇਸ ਇਸੇ ਮੋਡਿਊਲ ਦੇ ਨਾਲ ਜੁੜੇ ਹੋਏ ਕੁਝ ਹੋਰ ਇਹਦੇ ਸਾਥੀ ਜਾਂ ਕੋਈ ਹੋਰ ਕੋਈ ਇਹਦੇ ਵਿੱਚ ਮਕਦਮਾ ਹੀ ਦਰਜ ਕਰ ਲਿਆ ਮਕਦਮਾ ਵੀ ਜਿਹੜਾ 25 8 5459 ਆਰਮਜ਼ ਐਕਟ ਤੇ 10 11 12 ਇਅਰ ਕਰਾਫਟ ਟਰੈਕਟਰ ਦੇ ਵਿੱਚ ਕੀਤਾ ਸੋ ਇਹਦਾ ਰਿਮਾਂਡ ਹਸਲ ਕੀਤਾ ਤੇ ਇਹਦੇ ਕੋਲੋਂ ਡਿਟੇਲ ਜਿਹੜੀ ਆ ਉਹ ਪੁੱਛਗਿ ਕੀਤੀ ਜਾਊਗੀ ਵੀ ਇਹ ਪਾਕਿਸਤਾਨ ਦੇ ਕਿਹੜੇ ਕਿਹੜੇ ਸਮਰੱਥਨ ਨਾਲ ਇਹ ਇਨਟੱਚ ਸੀ ਜੇ ਇਹਨੇ ਕੋਈ ਪਹਿਲਾਂ ਕੋਈ ਕੰਮ ਕੀਤਾ ਆ ਤੇ ਕਿਹਨੂ ਕਿਹਨੂ ਇਹਨੇ ਵੈਪਨ ਵੇਚੇ ਨੇ ਤੇ ਕੀਤੇ ਕੀਤੇ ਸਹਿਯੋਗ ਨਾਲ ਇਹ ਵੈਪਨ ਮਂਗਾਏ ਨੇ ਜਿਹੜੇ ਵੀ ਦੋਸ਼ੀ ਇਹਦੇ ਵਿੱਚ ਨਾਮ ਜੁੜ ਹੋਣਗੇ ਉਹ ਜਲਦ ਤੋਂ ਜਲਦ ਫੜ ਕੇ ਤੇ ਸਲਾਖਾਂ ਪਿੱਛੇ ਭੇਜਿਆ ਜਾ